ਭਗਤ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਕਿ ਸੱਜਣਾ, ਜੇ ਤੇਰਾ ਨਾਤਾ ਸਮੁੰਦਰ ਦੇ ਨਾਲ ਜੁੜ ਗਿਆ ਹੈ ਨਾ, ਬੇਸ਼ੱਕ ਸਮੁੰਦਰ ਖਾਰਾ ਹੈ, ਪਰ ਯਾਦ ਰੱਖੀਂ ਇਸ ਸਮੁੰਦਰ ਨੂੰ ਛੱਡ ਕੇ ਨਾ ਜਾਈਂ। ਸਮੁੰਦਰ ਨੂੰ ਛੱਡਣ ਦੇ ਵਿੱਚ ਕੋਈ ਸ਼ੋਭਾ ਨਹੀਂ ਹੈਗੀ। ਜੇ ਤੂੰ ਆਖੇ ਵੀ ਸਮੁੰਦਰ ਬਹੁਤ ਵੱਡਾ ਹੈ, ਮੇਰੇ ਲਾਇਕ ਨਹੀਂ ਹੈ, ਫਿਰ ਜਾਏਗਾ ਕਿੱਥੇ? ਅੱਗੋਂ ਜਵਾਬ ਆਉਂਦਾ ਜੀ, ਮੇਰੇ ਕੋਲ ਟੋਭੇ ਹੈਗੇ ਨੇ, ਛੱਪੜ ਹੈਗੇ ਨੇ, ਬਥੇਰੇ ਪਾਣੀ ਦੇ ਹੋਰ ਸਾਧਨ ਹੈਗੇ ਨੇ। ਉਹ ਸੱਜਣ ਕਹਿੰਦਾ, ਜਿਹੜੀ ਗੱਲ ਸਮੁੰਦਰ ਦੇ ਕੰਢੇ ਤੇ ਖੜ੍ਹ ਕੇ ਬਣ ਸਕਦੀ ਹੈ, ਉਹ ਛੱਪੜਾਂ ਦੇ ਕੰਢੇ ਤੇ ਖੜ੍ਹ ਕੇ ਨਹੀਂ ਬਣਦੀ। ਸਮੁੰਦਰਾਂ ਦੇ ਆਲੇ ਦੁਆਲੇ ਗੇੜਾ ਕੱਢ, ਸਮੁੰਦਰਾਂ ਤੇ ਘੁੰਮਣ ਜਾ ਤੇ ਸਾਰੇ ਕੀ ਕਹਿੰਦੇ ਨੇ ਕਿ ਬੰਦਾ ਸਮੁੰਦਰਾਂ ਦੇ ਕੰਢੇ ਤੇ ਘੁੰਮਣ ਗਿਆ ਏ। ਛੱਪੜਾਂ ਤੇ ਕੰਢੇ ਤੇ ਜਾਣ ਵਾਲਿਆਂ ਨੂੰ ਕੋਈ ਸ਼ੋਭਦਾ ਨਹੀਂ, ਕੋਈ ਸ਼ੋਭਾ ਨਹੀਂ ਦਿੰਦੀ ਉਹ ਗੱਲ ਕਿ ਬੰਦਾ ਸਮੁੰਦਰ ਛੱਡ ਕੇ ਛੱਪੜਾਂ ਤੇ ਤੁਰਿਆ ਫਿਰੇ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ। ਐਵੇਂ ਛੱਪੜਾਂ ਦੇ ਕੰਢਿਆਂ ਤੇ ਦੌੜਾਂ ਪਲਾਉਂਦਾ ਫਿਰਦਾ ਏ, ਯਾਦ ਰੱਖੀਂ ਤੈਨੂੰ ਚੰਗਾ ਕਿਸੇ ਨੇ ਨਹੀਂ ਕਹਿਣਾ। ਜਿਹੜੀ ਗੱਲ ਗੁਰੂ ਦੇ ਕੋਲੋਂ ਮਿਲ ਜਾਣੀ ਹੈ, ਜਿਹੜੀ ਦਾਤ ਗੁਰੂ ਦੇ ਦਰ ਤੋਂ ਮਿਲ ਜਾਣੀ ਹੈ, ਤੈਨੂੰ ਬਾਹਰੀ ਚੀਜ਼ਾਂ ਤੋਂ, ਬਾਹਰੀ ਹੋਰ ਪਾਸਿਓਂ ਤੈਨੂੰ ਨਹੀਂ ਮਿਲਣੀ। ਤੇ ਯਾਦ ਰੱਖੀਂ, ਬਾਕੀ ਦਰਾਂ ਤੋਂ ਉੱਠ ਕੇ ਆਏ ਲੋਕ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਅੱਗੇ ਆ ਕੇ ਹੱਥ ਅੱਡ ਦਿੱਤੇ, ਸਤਿਗੁਰੂ ਸਾਨੂੰ ਬਾਕੀ ਜਗ੍ਹਾ ਤੋਂ ਕੁਛ ਨਹੀਂ ਲੱਭਿਆ, ਜੇ ਲੱਭਿਆ ਤੇ ਪਾਤਸ਼ਾਹ ਤੇਰੇ ਦਰ ਤੋਂ ਲੱਭਾ ਹੈ। ਬਸ ਗੱਲ ਕੀ ਹੈ? ਭਰੋਸੇ ਦੀ ਗੱਲ ਕੀ ਹੈ? ਵਿਸ਼ਵਾਸ।